ਬਹੁਤ ਹੀ ਸਤਿਕਾਰਤ ਸ਼ਖਸੀਅਤਾਂ ਸਟੇਜ ਤੇ ਸਜੀਆਂ ਬੈਠੀਆਂ ਨੇ। ਐਡਵੋਕੇਟ ਤ੍ਰਿਪਤਾ ਜੀ, Rachhpinder Kaur ji, Kuldeep ਜੀ, ਹੋਰ ਸਾਰੇ ਤੁਹਾਡੇ ਕੋਲ ਜਿਹੜੇ ਮਹਿਮਾਨ ਪਹੁੰਚੇ ਨੇ ਉਹ ਸਟੇਜ ਤੇ ਬੈਠੇ ਨੇ। ਬਹੁਤ ਸੋਹਣੀ ਸਟੇਜ ਚਲਾ ਰਹੇ ਨੇ ਮਨਜੀਤ ਕੌਰ ਧੀਮਾਨ ਜੀ, ਤੁਹਾਡੇ ਆਪਣੇ। ਤੁਹਾਨੂੰ ਸਾਰਿਆਂ ਨੂੰ ਦੇਖ ਕੇ ਅੱਜ ਮੈਨੂੰ ਵੀ ਆਪਣਾ ਬਚਪਨ ਯਾਦ ਆ ਗਿਆ। ਜਦੋਂ ਮੈਂ ਤੁਹਾਡੀ ਉਮਰ 'ਚ ਹੁੰਦਾ ਸੀ ਨਾ, ਇਸੇ ਤਰ੍ਹਾਂ ਪਹਿਲੀ, ਦੂਸਰੀ, ਤੀਸਰੀ ਕਲਾਸ 'ਚ ਪੜ੍ਹਦਾ ਹੁੰਦਾ ਸੀ, ਤੇ ਜਿਵੇਂ ਅੱਜ ਤੁਸੀਂ ਕਵੀ ਦਰਬਾਰ 'ਚ ਬੈਠੇ ਹੋ ਨਾ, ਇਸ ਤਰ੍ਹਾਂ ਮੈਂ ਪਿੰਡ ਦੇ ਵਿੱਚ ਰਹਿੰਦਾ ਸੀ ਤੇ ਉੱਥੇ ਸ਼ਨੀਚਰਵਾਰ ਬਾਲ ਸਭਾ ਲੱਗਿਆ ਕਰਦੀ ਸੀ। ਸਾਡੇ ਸਮੇਂ 'ਚ ਨਾ ਸ਼ਨੀਚਰਵਾਰ ਜਿਵੇਂ ਅੱਧੀ ਛੁੱਟੀ ਸਾਰੀ ਹੋ ਜਾਂਦੀ ਹੈ ਨਾ, ਇਸ ਤਰ੍ਹਾਂ ਕਹਿ ਦਿੰਦੇ ਆਪਾਂ, ਅੱਧੀ ਛੁੱਟੀ ਤੋਂ ਬਾਅਦ ਸਾਡੀ ਬਾਲ ਸਭਾ ਲੱਗਿਆ ਕਰਦੀ ਸੀ ਕਿ ਕੋਈ ਬੱਚਾ ਕਵਿਤਾ ਬੋਲੇ, ਕੋਈ ਲੈਕਚਰ ਬੋਲੇ, ਹਾਂਜੀ, ਤੇ ਟੀਚਰ ਬੈਠਦੇ ਸੀ ਨਾਲ, ਤੇ ਮੈਂ ਵੀ ਉਹਨਾਂ 'ਚ ਕਵਿਤਾਵਾਂ ਸੁਣਾਉਂਦਾ ਹੁੰਦਾ ਸੀ। ਵੱਡੇ ਵੱਡੇ ਕਵੀਆਂ ਦੀਆਂ ਛੋਟੀਆਂ ਛੋਟੀਆਂ ਕਵਿਤਾਵਾਂ ਯਾਦ ਕਰਕੇ ਤੇ ਸੁਣਾਉਣੀਆਂ, ਤੇ ਮੈਨੂੰ ਜਦੋਂ ਸ਼ਾਬਾਸ਼ ਮਿਲਣੀ ਅਧਿਆਪਕਾਂ ਵੱਲੋਂ ਤੇ ਮੇਰੇ ਨਾਲ ਦੇ ਹੀ ਵਿਦਿਆਰਥੀਆਂ ਨੇ ਤਾੜੀਆਂ ਮਾਰਨੀਆਂ ਤੇ ਮੈਨੂੰ ਬੜੀ ਖੁਸ਼ੀ ਹੋਣੀ। ਤੇ ਉਸੇ ਕਾਰਨ ਹੀ ਅੱਜ ਮੈਂ ਸਾਰੇ ਸੰਸਾਰ ਦਾ ਪ੍ਰਸਿੱਧ ਕਵੀ ਹਾਂ। ਤੇ ਮੇਰੀਆਂ ਗਿਆਰਾਂ ਇਸ ਤਰ੍ਹਾਂ ਦੀਆਂ ਬੱਚਿਓ ਮੇਰੀਆਂ ਗਿਆਰਾਂ ਕਿਤਾਬਾਂ ਛਪ ਚੁੱਕੀਆਂ ਨੇ ਹੁਣ ਤੱਕ। ਇਹ ਕਵਿਤਾਵਾਂ ਦੀ ਕਿਤਾਬ ਹੈ ਤੇ ਇਹ ਮੈਂ ਇੱਥੇ ਸਕੂਲ ਦੀ ਲਾਇਬ੍ਰੇਰੀ ਲਈ ਅਧਿਆਪਕ ਸਾਹਿਬਾਨ ਨੂੰ ਦੇ ਕੇ ਜਾ ਰਿਹਾ ਹੁਣੇ। ਤੋ ਤੁਸੀਂ ਵੀ ਵੱਡੇ ਹੋ ਕੇ ਵੱਡੇ ਵੱਡੇ ਬਣੋ। ਮੈਂ ਵੀ ਪਹਿਲਾਂ ਬਚਪਨ 'ਚ ਇਸੇ ਤਰ੍ਹਾਂ ਪੜ੍ਹਦਾ ਰਿਹਾ, ਫਿਰ ਦਸਵੀਂ ਕੀਤੀ, ਬੀ ਏ ਕੀਤੀ, ਫਿਰ ਐਮ ਏ ਇੰਗਲਿਸ਼ ਕੀਤੀ, ਫਿਰ ਐਮ ਏ ਧਰਮ ਅਧਿਐਨ ਕੀਤੀ। ਐਮ ਏ ਧਰਮ ਅਧਿਐਨ 'ਚ ਮੈਂ ਯੂਨੀਵਰਸਿਟੀ 'ਚੋਂ ਪਹਿਲੇ ਨੰਬਰ 'ਤੇ ਆਇਆ। ਉਸ ਤੋਂ ਬਾਅਦ ਮੈਂ ਪੀ ਐਚ ਡੀ ਕੀਤੀ ਤੇ ਨਾਲ ਦੀ ਨਾਲ ਕਵਿਤਾਵਾਂ ਜਿਹੜੀਆਂ ਨੇ ਉਹ ਸਾਰੀ ਦੁਨੀਆ 'ਚ ਅੱਜ ਦੀ ਤਰੀਕ ਦੇ ਵਿੱਚ WhatsApp 'ਤੇ, Facebook 'ਤੇ, YouTube 'ਤੇ, Instagram 'ਤੇ, ਵੈਬਸਾਈਟ 'ਤੇ ਮੇਰੀਆਂ ਕਵਿਤਾਵਾਂ ਹਰ ਰੋਜ਼ ਜਿਹੜਾ ਵੀ ਕੋਈ ਅੱਛਾ ਦਿਨ ਆਉਂਦਾ ਬੱਚੋ, ਪੰਜ ਲੱਖ ਤੋਂ ਵੱਧ ਕਵਿਤਾਵਾਂ ਲੋਕਾਂ ਦੇ ਘਰਾਂ 'ਚ ਪਹੁੰਚ ਜਾਂਦੀਆਂ ਸਾਰੀ ਦੁਨੀਆ ਦੇ ਵਿੱਚ, ਤੇ ਬੜਾ ਸਾਰੇ ਹੀ ਪੜ੍ਹਦੇ ਨੇ ਤੇ ਸੁਣਦੇ ਨੇ। ਤੇ ਮੇਰੀ ਇੱਕਦਮ ਜਿਹੜੀ ਹੈ ਦਸ ਵਜੇ ਅੱਗੋਂ ਮੀਟਿੰਗ ਹੈ ਤੇ ਟਾਈਮ ਹੋ ਵੀ ਗਿਆ, ਤਾਂ ਮੈਂ ਦੋ ਕੁ ਮਿੰਟ ਤੁਹਾਡੇ ਲੈ ਕੇ ਫਿਰ ਮੈਂ ਤੁਹਾਡੇ ਤੋਂ ਛੁੱਟੀ ਲੈ ਲੈਣੀ। ਮੈਂ ਖਿਮਾ ਪਹਿਲਾਂ ਹੀ ਮੰਗ ਲਵਾਂ ਸਾਰੇ ਸਟਾਫ ਤੋਂ ਤੇ ਤ੍ਰਿਪਤਾ ਜੀ ਤੋਂ, ਮਨਜੀਤ ਤੋਂ।
ਬੱਚਾ ਹੁੰਦਾ ਏ ਮਿੱਟੀ ਦੀ ਨਿਰੀ ਮੂਰਤ, ਤੁਸੀਂ ਵੀ ਉਹੀ ਹੋ ਅੱਜ ਦੇ ਸਮੇਂ 'ਚ। ਬੱਚੇ ਹੁੰਦੇ ਨੇ ਮਿੱਟੀ ਦੀ ਨਿਰੀ ਮੂਰਤ ਤੇ ਘਰ ਦੇ ਟੀਚਰ ਨੇ ਆਪ ਘੁਮਿਆਰ ਵਾਂਗੂ ਭੱਠੀ ਵਿੱਚ ਪਾ ਕੇ ਕੁੰਦਨ ਵਾਂਗ ਕਰਦੇ, ਇਹ ਤਾਂ ਸੁਘੜ ਸਿਆਣੇ ਸੁਨਿਆਰ ਵਾਂਗੂ ਤੁਹਾਡੇ ਸਾਰਿਆਂ ਦੀ ਇਹ ਸੇਵਾ ਕਰਦੇ ਨੇ ਸੇਵਾਦਾਰ ਵਾਂਗੂ। ਆ ਵੱਖੋ ਵੱਖ ਸਕੂਲ ਦੇ ਮੋਤੀਆਂ ਨੂੰ ਇਕੱਠੇ ਰੱਖਦੇ ਗਲੇ ਦੇ ਹਾਰ ਵਾਂਗੂ, ਤੁਹਾਨੂੰ ਸਾਰਿਆਂ ਨੂੰ ਇਕੱਠੇ ਰੱਖਦੇ ਨੇ। ਉਹ ਚਾਨਣ ਵਿਦਿਆ ਦਾ ਫੈਲ ਜੇ ਚੌਂ ਪਾਸੇ, ਸੁੱਚੀ ਰੀਝ ਹਰ ਇੱਕ ਸੂਝਵਾਨ ਦੀ ਏ। ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਇਹ ਵੀ ਸਿੱਖਿਆ ਗੁਰੂ ਸਾਹਿਬਾਨ ਦੀ ਏ। ਕਹਿੰਦੇ ਕੌਮ ਉਸਰਈਏ ਅਧਿਆਪਕਾਂ ਨੂੰ, ਮਨਜੀਤ ਕਹਿੰਦੇ ਕੌਮ ਉਸਰਈਏ ਅਧਿਆਪਕਾਂ ਨੂੰ, ਤੇ ਹਰ ਕੌਮ ਹੀ ਇਹਨੂੰ ਪ੍ਰਵਾਨਦੀ ਏ। ਆ ਦੋ ਅੱਖਾਂ ਨੇ ਦਾਤ ਪਰਮਾਤਮਾ ਦੀ, ਵਿਦਿਆ ਤੀਸਰੀ ਅੱਖ ਇਨਸਾਨ ਦੀ ਏ। ਦੋ ਅੱਖਾਂ ਨੇ ਦਾਤ ਪਰਮਾਤਮਾ ਦੀ। ਬੱਚੋ, ਇਹ ਵੀ ਤੁਹਾਡੀ ਇੱਕ ਬੜੀ, ਉਹਨਾਂ ਦੋਨਾਂ ਅੱਖਾਂ ਦੇ ਅਨੁਸਾਰ ਹੀ ਇਹ ਵੀ ਇੱਕ ਅੱਖ ਹੈ। ਆ ਦੋ ਅੱਖਾਂ ਨੇ ਦਾਤ ਪਰਮਾਤਮਾ ਦੀ ਤੇ ਵਿਦਿਆ ਤੀਸਰੀ ਅੱਖ ਇਨਸਾਨ ਦੀ ਹੈ। ਇੱਕ ਗੱਲ ਹੋਰ ਯਾਦ ਰੱਖਿਓ ਬੱਚਿਓ, ਇਸ ਸ੍ਰਿਸ਼ਟੀ ਦੀ ਸਾਜਨਾ ਨਾਲ ਇੱਥੇ ਧੁਰੋਂ ਭੇਜੀ ਸੀ ਪੁਰਖ ਅਕਾਲ ਵਿਦਿਆ। ਪਾਵਨ ਧਰਮ ਗ੍ਰੰਥਾਂ ਦੇ ਵਿੱਚ ਹੱਥਾਂ ਸਾਂਭੀ ਪਈ ਏ ਬੇਮਿਸਾਲ ਵਿਦਿਆ। ਜਿੰਨੀ ਵਰਤੀਏ ਓਨੀ ਹੀ ਜਾਏ ਵੱਧਦੀ, ਸਾਗਰ ਗਿਆਨ ਦਾ ਬੜੀ ਵਿਸ਼ਾਲ ਵਿਦਿਆ। ਤੇ ਇਸ ਵਿਦਿਆ ਦੀ ਕਰਦਾ ਏ ਕਦਰ ਜਿਹੜਾ, ਕਰਦੀ ਉਹਨੂੰ ਨਿਹਾਲ ਨਿਹਾਲ ਵਿਦਿਆ। ਤੇ ਇੱਧਰ ਬੈਠੀ ਹੈ ਮੇਰੀ ਸ਼ਾਗਿਰਦ ਮਨਦੀਪ, ਇਹਨਾਂ ਦਾ ਮਨਜੀਤ, ਇਹਨਾਂ ਸਾਰਿਆਂ ਦਾ ਤੁਸੀਂ ਬੱਚਿਓ ਜਿੰਨਾ ਸਤਿਕਾਰ ਕਰੋਗੇ ਨਾ, ਓਨਾ ਹੀ ਤੁਸੀਂ ਅੱਗੇ ਵਧੋਗੇ ਜ਼ਿੰਦਗੀ 'ਚ, ਯਾਦ ਰੱਖਣਾ। ਇੱਕ ਗੱਲ ਕਹਿ ਕੇ ਤੇ ਮੈਂ ਸਮਾਪਤੀ ਕਰ ਰਿਹਾ, ਸਮਾਂ ਮੇਰੇ ਕੋਲ ਵੀ ਥੋੜਾ ਹੈ ਤੇ ਅੱਗੋਂ ਸਾਰਾ ਪ੍ਰੋਗਰਾਮ ਚੱਲਣਾ ਹੈ। ਮਾਪੇ ਝਿੜਕਦੇ ਜਿਸ ਤਰ੍ਹਾਂ ਬੱਚਿਆਂ ਨੂੰ, ਯਾਦ ਰੱਖਿਓ ਬੱਚਿਓ, ਮਾਪੇ ਝਿੜਕਦੇ ਜਿਸ ਤਰ੍ਹਾਂ ਬੱਚਿਆਂ ਨੂੰ, ਉਦਾਂ ਹੈ ਅਧਿਕਾਰ ਅਧਿਆਪਕਾਂ ਦਾ। ਉਹ ਤਾਂ ਕਦੇ ਵੀ ਸਫਲ ਨਾ ਹੋਏ ਜਿਹੜਾ ਦੇਵੇ ਡਰ ਵਕਾਰ ਅਧਿਆਪਕਾਂ ਦਾ।
ਮਾਪੇ ਝਿੜਕਦੇ ਜਿਸ ਤਰ੍ਹਾਂ ਬੱਚਿਆਂ ਨੂੰ, ਉਦਾਂ ਹੈ ਅਧਿਕਾਰ ਅਧਿਆਪਕਾਂ ਦਾ। ਉਹ ਤਾਂ ਕਦੇ ਵੀ ਸਫਲ ਨਾ ਹੋਵੇ ਜਿਹੜਾ ਦੇਵੇ ਡਰ ਉਤਾਰ ਅਧਿਆਪਕਾਂ ਦਾ। ਆ ਆਪਣੇ ਆਪ ਹੀ ਖਾਸ ਪ੍ਰਭਾਵ ਪਾਉਂਦਾ ਉੱਚਾ ਸੁੱਚਾ ਕਿਰਦਾਰ ਅਧਿਆਪਕਾਂ ਦਾ। ਜਿੰਨਾ ਹੋ ਸਕਦਾ ਉਸ ਤੋਂ ਵੱਧ ਕਰੀਏ ਜਾਚਕ ਮਾਣ ਸਤਿਕਾਰ ਅਧਿਆਪਕਾਂ ਦਾ। ਜਿੰਨਾ ਹੋ ਸਕਦਾ ਬੱਚਿਓ ਉਸ ਤੋਂ ਵੱਧ ਕਰੀਏ ਜਾਚਕ ਮਾਣ ਸਤਿਕਾਰ ਅਧਿਆਪਕਾਂ ਦਾ। ਤੋ ਇਹ ਜੋ ਪੁਸਤਕ ਹੈ, ਇਸ ਦੇ ਵਿੱਚ ਵੀ ਇਹ ਕਵਿਤਾ ਲਿਖੀ ਹੋਈ ਹੈ ਤੁਹਾਡੇ ਬਾਰੇ ਤੇ ਅਧਿਆਪਕਾਂ ਬਾਰੇ। ਤੋ ਮਨਜੀਤ, ਜਿਨ੍ਹਾਂ ਨੂੰ ਭੇਟ ਕਰਨੀ ਹੈ ਤੁਸੀਂ ਲੈ ਲਓ ਹੈ, ਤੇ ਅੱਗੋਂ ਤੁਸੀਂ ਲਾਇਬ੍ਰੇਰੀ 'ਚ ਜਾਂ ਜਿਸ ਤਰ੍ਹਾਂ ਦੇਣੀ। ਪ੍ਰਿੰਸੀਪਲ ਸਾਹਿਬ ਤੁਹਾਡੇ ਹੈਗੇ?